ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ ਆ। ਕਲੈਕਸ਼ਨ ਲੈ ਕੇ ਆਏ ਜੀ ਜਿਨ੍ਹਾਂ ਦੀ ਹਰ ਟਾਈਮ ਡਿਮਾਂਡ ਰਹਿੰਦੀ ਹੈ। ਬਹੁਤ ਸਾਰੇ, ਮਤਲਬ ਜਦੋਂ ਵੀ ਅਸੀਂ ਇਹ ਵਾਲੇ ਸੂਟ ਲੈ ਕੇ ਆਉਂਦੇ ਤਾਂ 2-3 ਘੰਟੇ ਦੇ ਵਿੱਚ ਸਟਾਕ ਕਲੀਅਰ। ਉਹ ਵਾਲੀ ਵੀਡੀਓ ਲੈ ਕੇ ਆਏ ਆ। ਲੈ ਕੇ ਆਏ ਜੀ ਮੋਡਾਲ ਦੇ ਸੂਟ, ਤੁਹਾਡੇ ਸਭ ਦੇ ਪਸੰਦ ਦੇ। ਪ੍ਰਿੰਟਡ ਬਹੁਤ ਸੋਹਣੇ ਆ, ਇਹਨਾਂ ਦੇ ਪ੍ਰਿੰਟ ਬਹੁਤ ਸੋਹਣੇ ਆ ਤੇ ਕੰਟਰਾਸਟ ਵਿੱਚ ਵੀ ਦਵਾਂਗੇ, ਬੇਸ ਕਲਰ ਨਾਲ ਦੀ ਸਲਵਾਰਾਂ ਵੀ ਦਵਾਂਗੇ। ਬਹੁਤ ਸੋਹਣੇ ਸੋਹਣੇ ਜੀ, ਨਵੀਂ ਜੀ ਕਲੈਕਸ਼ਨ ਆ ਬਿਲਕੁਲ। ਬੁਕਿੰਗ ਲਈ ਨੰਬਰ ਹੈਗਾ ਜੀ 8283828381 ਨੰਬਰ ਆ। ਇਸ ਨੰਬਰ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ, ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਹੋਇਆ। ਸਾਰੀ ਹੀ ਵੀਡੀਓ ਦਾ ਪ੍ਰਾਈਸ ਹੈਗਾ ਜੀ 3200, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਬਹੁਤ ਸੋਹਣੀ ਜੀ ਕਲੈਕਸ਼ਨ ਆ। ਹਾਂ, ਇਹ ਹੈਗਾ ਜੀ, ਸਾਰੇ ਸੂਟ ਰਾਖੀ ਬ੍ਰਾਂਡ ਦੇ ਰਹਿਣਗੇ। ਇਹ ਆਪਣਾ ਫਰਸਟ ਸੂਟ ਆ, ਕੰਟਰਾਸਟ ਵਿੱਚ ਰਹਿਣਗੇ ਸੂਟ। 3.25-3 ਮੀਟਰ ਦੀਆਂ ਸ਼ਰਟਾਂ ਦੇ ਨਾਲ ਤੁਹਾਡਾ ਘੇਰਾ ਜਿੰਨਾ ਮਰਜ਼ੀ ਆ, ਜਾਂ ਤੁਸੀਂ ਏ ਲਾਈਨ 'ਚ ਬਣਾਉਣੇ ਆ ਜਾਂ ਫਰੋਕ ਸਟਾਈਲ 'ਚ ਬਣਾਉਣੇ ਆ, ਤਾਂ ਈਜ਼ੀਲੀ ਚੌਕਾਂ ਵਾਲੀ ਫਰੋਕ ਬਹੁਤ ਸੋਹਣੀ ਬਣਦੀ ਆ। ਇੱਥੇ ਆ ਜਾਏਗਾ ਜੀ ਨੈਕ ਆਪਣਾ, ਠੀਕ ਹੈ। ਨੈਕ ਬਹੁਤ ਸੋਹਣਾ ਬਣਿਆ ਹੋਇਆ ਤੇ ਇਹ ਹੈਗਾ ਆਪਣਾ ਘੇਰਾ। ਘੇਰਾ ਸਾਰਾ ਹੀ ਆਰੀ ਵਰਕ ਦੇ ਨਾਲ ਆ, ਬਹੁਤ ਪਿਆਰਾ ਜਿਹਾ। ਇਹ ਹੈਗੇ ਨੇ ਜੀ ਬਾਜੂ ਐਕਸਟਰਾ ਦਿੱਤੀਆਂ ਹੋਈਆਂ। ਇਹ ਹੈਗਾ ਬੈਕ ਦਾ ਪੱਲਾ। ਸਾਰੇ ਸੂਟ ਇਦਾਂ ਹੀ ਰਹਿਣਗੇ, ਸਭ ਦੀ ਬੈਕ ਵੀ ਰਹੇਗੀ ਤੇ ਬਾਜੂ ਅਲੱਗ ਤੋਂ ਰਹਿਣਗੀਆਂ। 3.25 ਮੀਟਰ ਦੀ ਸ਼ਰਟ ਆ, ਤੁਹਾਡਾ ਘੇਰਾ ਜਿੰਨਾ ਮਰਜ਼ੀ ਆ ਜੀ, ਸਾਰਾ ਇਹ ਵਰਕ ਕੀਤਾ ਹੋਇਆ ਸਾਈਡਾਂ ਤੋਂ 2 ਇੰਚ ਛੱਡ ਕੇ। ਮੁਡਾਲ ਦੀ ਸ਼ਰਟ ਆ, ਇਹਦੇ ਨਾਲ ਮੁਡਾਲ ਦੀ ਹੀ ਤੁਹਾਨੂੰ ਸਲਵਾਰ ਮਿਲੇਗੀ ਤੇ ਚਨੌਨ ਸ਼ਿਫੋਨ ਦੇ ਹੈਗੇ ਨੇ ਦੁਪੱਟੇ। ਦੁਪੱਟਾ ਇਦਾਂ ਰਹੇਗਾ ਜੀ, ਚਨੌਨ ਸ਼ਿਫੋਨ ਦਾ ਸਾਰਾ ਹੀ ਦੁਪੱਟਾ ਹਾਈਲਾਈਟ ਕੀਤਾ ਹੋਇਆ ਵਰਕ ਦੇ ਨਾਲ। 3200 ਹੈਗਾ ਪ੍ਰਾਈਸ। ਜਿਹੜਾ ਸ਼ਰਟ ਦਾ ਕਲਰ ਆ ਜੀ ਉਹ ਸੇਮ ਰਹੇਗਾ, ਠੀਕ ਹੈ। ਮਿਲਕੀ ਜਿਹਾ ਸ਼ੇਡ ਆ, ਬਹੁਤ ਸੋਹਣਾ ਸਕਿਨੀ ਜਿਹਾ। ਤੇ ਇਹ ਜਿਹੜੇ ਸਲਵਾਰਾਂ ਦਾ ਕਲਰ ਆ ਉਹ ਚੇਂਜ ਹੋ ਜਾਏਗਾ। ਇਹਦੇ ਵਿੱਚ ਜਿੱਦਾਂ ਇਹ ਥੋੜੀ ਰਸਟ ਜਿਹੀ ਸ਼ੇਡ ਦੀ ਸਲਵਾਰ ਆ ਗਈ ਆ। ਇਹਦੇ ਵਿੱਚ ਆ ਗਈ ਹੈ ਜੀ ਮਹਿੰਦੀ ਕਲਰ ਦੀ ਸਲਵਾਰ, ਠੀਕ ਹੈ। ਇੱਕ ਤੁਹਾਨੂੰ ਮਿਲ ਜਾਏਗੀ ਇਹ ਲਾਈਟ ਸਕਾਈ ਜੇ ਫਰੋਜ਼ੀ ਜਿਹੇ ਕਲਰ ਦੇ। ਇਹ ਚਾਰ ਕਲਰ ਨੇ, ਚਾਰੋਂ ਹੀ ਕਲਰ ਬਹੁਤ ਸੋਹਣੇ ਆ। 3200 ਹੈਗਾ ਜੀ ਪ੍ਰਾਈਸ ਸੂਟ ਦਾ।
ਸਾਰੀਆਂ ਹੀ ਸ਼ਰਟ ਤੁਹਾਨੂੰ 3.25-3 ਮੀਟਰ ਦੀਆਂ ਮਿਲਣਗੀਆਂ, ਜਿਹੜੀ ਮਰਜ਼ੀ ਤੁਸੀਂ ਸੂਟ ਜਿਹੜਾ ਮਰਜ਼ੀ ਲੈ ਸਕਦੇ ਹੋ। ਇਹ ਵੀ ਬਹੁਤ ਸੋਹਣਾ ਕਲਰ, ਪ੍ਰਿੰਟ, ਡਿਜ਼ਾਈਨ ਸਾਰਾ ਹੀ ਹਾਈਲਾਈਟ ਹੈ ਜੀ। ਰਾਖੀ ਬ੍ਰਾਂਡ ਦੇ ਸੂਟ ਨੇ। ਬੈਕ ਸਾਈਡ ਵੀ ਇਦਾਂ ਸੇਮ ਰਹੇਗੀ। ਠੀਕ ਹੈ ਜੀ, ਡਿਜੀਟਲ ਪ੍ਰਿੰਟਾਂ ਦੇ ਉੱਪਰ ਆ। ਇਹ ਹੈਗੀ ਹੈ ਜੀ ਸਲਵਾਰ ਤੇ ਇਹ ਹੈਗਾ ਇਹਦਾ ਦੁਪੱਟਾ। ਬਹੁਤ ਸੋਹਣਾ ਕਲਰ ਡਿਜ਼ਾਈਨ। ਇਹ ਵੀ ਕਲਰ ਹੈ ਜੀ ਇਹਦੇ ਵਿੱਚ। ਹੁਣ ਤੁਸੀਂ ਕਲਰ ਦੇਖ ਲਓ, ਕਲਰ ਬਹੁਤ ਸੋਹਣੇ ਸੋਹਣੇ ਆ। ਇੱਕ ਕਲਰ ਇਹ ਮਿਲ ਜਾਏਗਾ, ਡਿਜ਼ਾਈਨ ਸੇਮ ਰਹੇਗਾ। ਕਈ ਵਾਰੀ ਅੰਦਰ ਆਇਆ ਹੁੰਦਾ ਤੈਅ ਦੇ, ਤਾਂ ਕਰਕੇ ਜੇ ਖੋਲਾਂਗੇ ਤਾਂ ਸਾਰਾ ਸੂਟ ਖੁੱਲ੍ਹ ਜਾਏਗਾ। ਤੁਸੀਂ ਕਲਰ ਆਪਸ਼ਨ ਦੇਖ ਲਓ ਜੀ ਇਹਨਾਂ ਦੇ, ਬਹੁਤ ਸੋਹਣੇ ਸੋਹਣੇ ਜਿਹੇ ਕਲਰ ਸ਼ੇਡ ਨੇ। ਇਹ ਹੈਗਾ ਇਸ ਦਾ ਡਿਜ਼ਾਈਨ, ਠੀਕ ਹੈ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਸਾਰਾ ਹੀ ਮੋਡਾਲ ਦਾ ਬੇਸ ਹੈ ਜੀ। ਇਹ ਸੂਟ ਹੈ ਜਿਹੜਾ ਆਪਾਂ ਹਰੇਕ ਵੀਡੀਓ 'ਚ ਪਾਉਂਦੇ ਹੀ ਪਾਉਂਦੇ ਆ। 3500 ਦਾ ਸੂਟ ਪਾਉਂਦੇ ਹੁੰਦੇ ਆ ਜੀ, ਅੱਜ ਤੁਹਾਨੂੰ ਇਹ ਵੀ 3200 ਦਾ ਹੀ ਦੇਵਾਂਗੇ। ਹਰ ਇੱਕ ਦੀ ਪਸੰਦ ਦਾ ਸੂਟ ਹੈ ਜੀ ਇਹ ਵਾਲਾ। ਨਾਲ ਦੀ ਨਾਲ ਸਟਾਕ ਕਲੀਅਰ। ਪਤਾ ਨਹੀਂ ਕਿੰਨਾ ਕੁ ਪੀਸ ਸੇਲ ਕਰਤਾ, ਕੋਈ ਇਹ ਨਹੀਂ ਕਿ 800-900 ਹਜ਼ਾਰ ਪੀਸ, ਪਤਾ ਨਹੀਂ ਜੀ ਇਸ ਡਿਜ਼ਾਈਨ ਦੇ ਅਸੀਂ ਕਿੰਨੇ ਸੂਟ ਸੇਲ ਕੀਤੇ ਤੇ ਐਵਰਗਰੀਨ ਆਈਟਮ ਹੈ। ਸਟੱਫ ਵਾਜੋਂ ਵੀ, ਵੈਸੇ ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋ, ਘੇਰਾ ਵੀ ਦੇਖ ਸਕਦੇ ਹੋ। ਬੈਕ ਸਾਈਡ ਵੀ ਸੇਮ ਆ, 3.25 ਮੀਟਰ ਦੀ ਸ਼ਰਟ ਆ। ਜਿਨ੍ਹਾਂ ਦੇ ਘੇਰੇ ਹੁੰਦੇ ਆ ਜੀ 33, 34, 35, 37, 38, ਜਿੰਨੇ ਮਰਜ਼ੀ ਹੋਣ। 37, 38 ਇੰਚ ਵਾਲੇ ਜੇ ਕਿਸੇ ਦਾ ਘੇਰਾ ਨਹੀਂ ਵੀ ਹੁੰਦਾ ਤਾਂ ਜਿਨ੍ਹਾਂ ਨੇ ਚੌਕਾਂ ਵਾਲੀ ਫਰੋਕ ਬਣਾਉਣੀ ਹੁੰਦੀ ਆ, ਉਹ ਬਣਾ ਸਕਦੇ ਆ ਜੀ, ਈਜ਼ੀਲੀ ਬਣੇਗਾ, ਬਹੁਤ ਸੋਹਣਾ ਘੇਰਾ। ਇਹ ਇਸ ਦੀ ਫੋਟੋ ਆ ਤੇ ਇਹ ਵਾਲਾ ਸੂਟ ਹੈ ਜੀ। ਤਿੰਨ ਕਲਰ ਨੇ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। ਇਹ ਵਾਲਾ ਡਿਜ਼ਾਈਨ ਵੀ ਸਾਡਾ ਸੁਪਰ ਡੂਪਰ ਹਿੱਟ ਆ। 3, 3.25 3 ਮੀਟਰ ਦੀਆਂ ਸ਼ਰਟਾਂ ਦੇ ਨਾਲ 3.25 ਮੀਟਰ ਪਲੱਸ ਹੀ ਹੋਏਗਾ, ਘੱਟ ਨਹੀਂ ਹੋਏਗਾ। ਇਹਦੇ ਵਿੱਚ ਤਿੱਲਾ ਤੇ ਸਰਵੋਸਕੀ ਵਰਕ ਹੈ ਜੀ। ਪ੍ਰਿੰਟ ਵੀ ਦੇਖੋ, ਘੇਰਾ ਵੀ ਦੇਖੋ। ਕੁਛ ਇੱਕ ਡਿਜ਼ਾਈਨ ਨਵੇਂ ਐਡ ਕੀਤੇ ਇਹਨਾਂ ਦੇ ਵਿੱਚ ਤੇ ਬਾਕੀ ਜਿਹੜੇ ਸਾਡੇ ਹਰ ਟਾਈਮ ਡਿਜ਼ਾਈਨ ਸੁਪਰ ਡੂਪਰ ਹੈ, ਉਹ ਵੀ ਤੁਹਾਨੂੰ ਦਿਖਾ ਰਹੀ ਹਾਂ। ਇਹ ਦੋ ਤਿੰਨ ਡਿਜ਼ਾਈਨ ਜਿਹੜੇ ਮੈਂ ਤੁਹਾਨੂੰ ਦਿਖਾਏ ਆ, ਇਹ ਹਰ ਟਾਈਮ ਹੀ ਚੱਲਦੇ ਨੇ। ਦੁਪੱਟਾ ਦੇਖਿਓ ਸੂਟ ਦਾ। ਇਹਦੇ ਵਿੱਚ ਦੋ ਹੀ ਕਲਰ ਹੈਗੇ ਤੇ ਦੋ ਕਲਰ ਸ਼ਾਪ ਤੋਂ ਹੀ ਸੇਲ ਹੋ ਗਏ ਸੀ। ਠੀਕ ਹੈ ਜੀ, 3200 ਹੈਗਾ ਇਸ ਸੂਟ ਦਾ ਪ੍ਰਾਈਸ।
ਨਵਾਂ ਡਿਜ਼ਾਈਨ ਦੇ ਰਹੇ ਹਾਂ, ਬਹੁਤ ਪਿਆਰਾ ਡਿਜ਼ਾਈਨ ਆ। ਇੱਦਾਂ ਲੱਗ ਰਿਹਾ ਜਿਵੇਂ ਸੈਲਫ ਦੀ ਸ਼ਰਟ ਹੁੰਦੀ ਆ, ਸੈਲਫ ਪ੍ਰਿੰਟ ਹੁੰਦਾ। ਡਿਜੀਟਲ ਪ੍ਰਿੰਟਿੰਗ ਦੇ ਨਾਲ ਬਹੁਤ ਪਿਆਰਾ ਸੂਟ ਆ। ਪ੍ਰਿੰਟ ਹੀ ਬਹੁਤ ਸੋਹਣਾ ਸੂਟ ਦਾ। ਇੱਥੇ ਆਪਣਾ ਨੈਕ ਬਣੇਗਾ ਤੇ ਇਹ ਹੈਗਾ ਜੀ ਘੇਰਾ। ਇਹ ਲਾਈਟ ਡਾਰਕ ਦਾ ਥੋੜਾ ਜਿਹਾ, ਜਿਵੇਂ ਕਿਤੇ ਤੋਂ ਲਾਈਟ ਆ ਗਿਆ, ਕਿਤੇ ਤੋਂ ਡਾਰਕ ਆ ਗਿਆ, ਇਦਾਂ ਦਾ ਇਸ ਦਾ ਪ੍ਰਿੰਟ ਆ। ਬਹੁਤ ਸੋਹਣਾ ਜਿਹਾ ਪ੍ਰਿੰਟ ਆ, ਡਿਜੀਟਲ ਪ੍ਰਿੰਟ ਆ ਜੀ ਸਾਰਾ। 3.25 ਮੀਟਰ ਦੀ ਸ਼ਰਟ ਆ। ਇਹਦੇ ਨਾਲ ਤੁਹਾਨੂੰ ਚਨੌਨ ਸ਼ਿਫੋਨ ਦਾ ਬਹੁਤ ਪਿਆਰਾ ਵਰਕ ਵਾਲਾ ਦੁਪੱਟਾ ਮਿਲ ਜਾਏਗਾ। ਕਈ ਕਹਿੰਦੇ ਤੁਸੀਂ ਸਾਰੇ ਦੁਪੱਟੇ ਨਹੀਂ ਖੋਲ ਕੇ ਦਿਖਾਉਂਦੇ ਹੈਗੇ ਵੀ ਜਿਹੜਾ ਸੂਟ ਅਸੀਂ ਲੈਣਾ। ਹੁਣ ਦੇਖੋ, ਇਹ ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦਿਖਾਤਾ ਜੀ। ਇਹਦੇ ਮੈਂ ਤੁਹਾਨੂੰ ਕਲਰ ਦਵਾਂਗੀ ਤਾਂ ਸੇਮ ਇਹੀ ਡਿਜ਼ਾਈਨ ਸਾਰੇ ਹੀ ਕਲਰਾਂ ਦੇ ਵਿੱਚ ਇਹੀ ਡਿਜ਼ਾਈਨ ਹੋਏਗਾ। ਮੈਂ ਖੁਦ ਹੀ ਖੋਲ ਦਿੰਦੀ ਹਾਂ ਕਿ ਤੁਹਾਨੂੰ ਦੁਪੱਟਾ ਦੇਖਣ 'ਚ ਕੋਈ ਪ੍ਰੋਬਲਮ ਨਾ ਆਵੇ, ਕਿਉਂਕਿ ਜੇ ਸਾਰੇ ਸੂਟ ਖੋਲਣ ਲੱਗ ਗਏ ਫਿਰ ਤਾਂ ਵੀਡੀਓ ਆਪਣੀ ਬਹੁਤ ਲੰਮੀ ਹੋ ਜਾਣੀ। ਮੈਂ ਕਿਹੜੇ ਕੋਈ ਐਦਾਂ ਕਿ 8-10 ਕੁ ਸੂਟ ਪਾਣੇ ਹੁੰਦੇ ਆ। ਸੂਟ ਵੀ ਘੱਟ ਤੋਂ ਘੱਟ ਇਹ 35 ਤੋਂ 40 ਸੂਟ ਆ ਜਿਹੜੇ ਹੁਣ ਮੈਂ ਤੁਹਾਨੂੰ ਇਹ 10 ਮਿੰਟ ਦੇ ਵਿੱਚ ਦਿਖਾਣੇ ਆ ਤੇ ਉਹ ਵੀ ਚੰਗੀ ਤਰ੍ਹਾਂ ਸਮਝਾਣੇ ਆ। ਠੀਕ ਹੈ ਜੀ, ਨੈਕਸਟ ਦਿੰਦੇ ਆ। ਇਹ ਬਿਲਕੁਲ ਨਵੀਂ ਡਿਜ਼ਾਈਨਿੰਗ ਆਈ ਹੈ ਗਰਲਿਸ਼ ਲੁੱਕ ਦੇ ਉੱਪਰ। ਰਾਖੀ ਬ੍ਰਾਂਡ ਦੇ ਸੂਟ ਨੇ ਸਾਰੇ, 3.25-3 ਮੀਟਰ ਦੀਆਂ ਸ਼ਰਟਾਂ ਦੇ ਨਾਲ। ਦੇਖੋ ਜੀ ਡਿਜ਼ਾਈਨ ਸੂਟ ਦਾ। ਜਿਹੜੇ ਮੇਰੇ ਵਰਗੇ ਥੋੜੇ ਜਿਹੇ ਹੈਲਥੀ ਆ, ਉਹਨਾਂ ਦੇ ਸਿੱਧੀਆਂ ਲਾਈਨਾਂ ਵਾਲੇ ਸੂਟ ਇਦਾਂ ਬਹੁਤ ਸੋਹਣੇ, ਮਤਲਬ ਕਿ ਠੀਕ ਲੱਗ ਰਹੇ ਆ, ਥੋੜਾ ਪਤਲਾ ਜਿਹਾ ਲੱਗਦੇ ਆ ਇਹਨਾਂ ਦੇ ਵਿੱਚ। ਬਹੁਤ ਪਿਆਰਾ, ਸਾਰੇ ਤੇ ਸੇਮ ਕਲਰ ਦੀ ਸਰਵੋਸਕੀ ਲੱਗੀ ਹੋਈ ਆ ਜੀ, ਸੇਮ ਵਰਕ ਕੀਤਾ ਹੋਇਆ ਸਰਵੋਸਕੀ ਦਾ। ਇਹਦੇ ਨਾਲ ਤੁਹਾਨੂੰ ਮੁਡਾਲ ਦਾ ਹੀ ਦੁਪੱਟਾ ਮਿਲੇਗਾ ਇਸ ਸੂਟ ਦੇ। ਮੁਡਾਲ ਦੀ ਸ਼ਰਟ ਆ, ਮੁਡਾਲ ਦਾ ਦੁਪੱਟਾ ਤੇ ਮੁਡਾਲ ਦੀ ਹੀ ਸਲਵਾਰ, ਸੇਮ ਸੂਟ। ਇਹਦੇ ਵਿੱਚ ਤੁਹਾਨੂੰ ਇੱਕ ਮਿਲ ਜਾਏਗਾ ਜੀ ਬਲੈਕ ਕਲਰ, ਸੇਮ ਹੀ ਡਿਜ਼ਾਈਨ ਦੇ ਵਿੱਚ ਇਹ ਬਲੈਕ ਕਲਰ ਮਿਲ ਜਾਏਗਾ। ਕਿੰਨਾ ਸੋਹਣਾ ਖਿੜ ਕੇ ਆ ਰਿਹਾ ਸੂਟ, ਫੁੱਲ ਗਰਲਿਸ਼ ਲੁੱਕ ਦਾ ਸੂਟ ਆ। ਇਹ ਸਲਵਾਰ ਆ, ਠੀਕ ਹੈ। ਤੇ ਇੱਕ ਤੁਹਾਨੂੰ ਇਹਦੇ ਵਿੱਚ ਇਹ ਮਸਟਰਡ ਜਿਹਾ ਸ਼ੇਡ ਆ, ਮਹਿੰਦੀ ਮਸਟਰਡ, ਬਹੁਤ ਪਿਆਰਾ ਜਿਹਾ। ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ। ਨੈਕਸਟ ਡਿਜ਼ਾਈਨ ਬਿਲਕੁਲ ਨਵਾਂ ਤੇ ਬਹੁਤ ਸੋਹਣਾ ਡਿਜ਼ਾਈਨ। ਡਿਜ਼ਾਈਨ ਸਾਰੇ ਇੱਕ ਤੋਂ ਇੱਕ ਨੇ, ਜਿਹੜਾ ਵੀ ਤੁਸੀਂ ਡਿਜ਼ਾਈਨ ਦੇਖੋਗੇ ਉਹੀ ਡਿਜ਼ਾਈਨ ਸੋਹਣਾ ਲੱਗੇਗਾ। ਸਟੱਫ ਤਾਂ ਇਦਾਂ ਕਿ ਜਿਵੇਂ ਕੋਈ ਜਿਹਨੂੰ ਆਪਾਂ ਕਹਿ ਦਿੰਦੇ ਕਿ ਸੌਫਟ ਸਟੱਫ ਇੰਨਾ ਹੈ ਜਿਹੜਾ ਮੁਡਾਲ ਦਾ ਹੁੰਦਾ ਹੈ, ਤੁਸੀਂ ਰਿੰਗ 'ਚ ਨੂੰ ਕੱਢ ਲਓ, ਇੰਨੀ ਪਿਓਰ ਹੈ ਇਹਦੇ ਵਿੱਚ।
ਇਸ ਤੇ ਵੀ ਸਰਵੋਸਕੀ ਦਾ ਕੰਮ ਕੀਤਾ ਹੋਇਆ ਤੇ ਇਹ ਹੈਗਾ ਜੀ ਸਾਰੇ ਬਹੁਤ ਸੋਹਣਾ ਜਿਹਾ ਘੇਰਾ ਬਣਿਆ ਹੋਇਆ। ਬੈਕ ਸਾਈਡ ਸੇਮ ਰਹੇਗੀ, ਠੀਕ ਹੈ। 3-3 ਮੀਟਰ ਦੀਆਂ ਸਲਵਾਰਾਂ ਦੇ ਨਾਲ, 3.25-3 ਮੀਟਰ ਦੀਆਂ ਸ਼ਰਟਾਂ ਦੇ ਨਾਲ, 2.5-2.5 ਮੀਟਰ ਦੇ ਦੁਪੱਟੇ, ਚਨੌਨ ਸ਼ਿਫੋਨ ਦਾ ਦੁਪੱਟਾ। ਤੁਸੀਂ ਖੁਦ ਗੈਸ ਕਰ ਸਕਦੇ ਹੋ ਵੀ ਤੁਹਾਨੂੰ ਕਿੰਨਾ ਕੱਪੜਾ ਮਿਲ ਰਿਹਾ। ਇਹ ਦੇਖੋ ਜੀ, ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਆ। ਕਿਹੜਾ ਕਲਰ ਛੱਡੀਏ, ਉਹੀ ਕਲਰ ਸੋਹਣਾ ਜਿਹੜਾ ਦੇਖੀਏ। ਚਾਰ ਕਲਰ, ਚਾਰ ਦੇ ਚਾਰੋਂ ਇੱਕ ਤੋਂ ਇੱਕ। ਲਓ ਜੀ, ਇਹ ਵੀ ਸਾਡਾ ਡਿਜ਼ਾਈਨ ਸੁਪਰ ਡੂਪਰ ਹਿੱਟ। ਬੜੀਆਂ ਫੋਟੋ ਆਉਂਦੀਆਂ ਇਸ ਡਿਜ਼ਾਈਨ ਦੀਆਂ, ਇਸ ਕਲਰ ਦੀਆਂ। ਫਿਰ ਤੋਂ ਆ ਗਿਆ, ਜਿਹੜੇ ਰਹਿ ਜਾਂਦੇ ਉਹਨਾਂ ਵਾਸਤੇ। ਕਈ ਵਾਰੀ ਕੋਈ ਨਵੇਂ ਐਡ ਹੋ ਜਾਂਦੇ ਆ ਜੀ, ਉਹਨਾਂ ਦੀ ਚੁਆਇਸ ਵੀ ਸੇਮ ਹੋ ਜਾਂਦੀ ਆ। ਹੁਣ ਜਿਹਦੀ ਫੋਟੋ ਪਹਿਲਾਂ ਆ ਗਈ, ਜਿਹਦੀ ਪੇਮੈਂਟ ਪਹਿਲਾਂ ਆ ਗਈ, ਸੂਟ ਉਹਦਾ ਹੋ ਜਾਂਦਾ ਏ। ਬਹੁਤ ਸੋਹਣਾ ਸੂਟ ਆ। ਸਟੱਫ ਏਜ ਦੇ ਅਕੋਰਡਿੰਗ ਵੀ ਅਗਰ ਤੁਸੀਂ ਪਾਉਣਾ ਏ, ਜਿੰਨੀ ਮਰਜ਼ੀ 70, 80 ਜੋ ਵੀ ਏਜ ਹੋਏਗੀ, ਤਾਂ ਇੰਨਾ ਸੌਫਟ ਸਟੱਫ ਹੈ ਨਾ ਜੀ, ਇਹ ਬਹੁਤ ਪਿਆਰਾ ਸਟੱਫ ਆ। ਇਹਦੇ ਨਾਲ ਤੁਹਾਨੂੰ ਇਹ ਦੁਪੱਟਾ ਨਾ ਜਿੱਦਾਂ ਹੁੰਦੀ ਤਾਂ ਕਾਟਨ ਆ, ਉੱਦਾਂ ਦਾ ਦੁਪੱਟਾ ਏ, ਪਰ ਹੈਗਾ ਥੋੜ੍ਹਾ ਜਿਹਾ ਮੋਡਲ ਸਾਈਡ ਨੂੰ ਹੈ ਜੇ ਸਟੱਫ, ਮਤਲਬ ਨਵਾਂ ਜਿਹਾ ਸਟੱਫ ਹੈ ਇਹ ਬਿਲਕੁਲ ਦੁਪੱਟੇ ਦਾ। ਇਹਨੂੰ ਮਸਲੀਨ ਵੀ ਨਹੀਂ ਕਹਾਂਗੇ ਦੁਪੱਟੇ ਨੂੰ, ਬਹੁਤ ਸੋਹਣਾ ਜਿਹਾ ਦੁਪੱਟਾ। ਇਹਦੇ ਵਿੱਚ ਕਲਰ, ਪ੍ਰਾਈਸ ਅੱਜ ਦੀ ਸਾਰੀ ਵੀਡੀਓ ਦਾ ਸੇਮ ਹੈ। ਜੋ ਵੀ ਸੂਟ ਲੈਣਾ, 3200 ਦਾ ਸੂਟ ਹੈ, ਸ਼ਿਪਿੰਗ ਅਲੱਗ ਤੋਂ ਰਹੇਗੀ, ਠੀਕ ਹੈ ਜੀ। ਦੇਖੋ ਜੀ suit, colour, design, suit, print ਬਹੁਤ ਪਿਆਰਾ, ਠੀਕ ਹੈ ਜੀ। ਕਲਰ ਵੀ ਬਹੁਤ ਪਿਆਰਾ ਤੇ ਡਿਜ਼ਾਈਨ ਵੀ ਬਹੁਤ ਪਿਆਰਾ। ਇਹ ਸਲਵਾਰ ਹੈ ਜੀ ਤੇ ਇਹ ਤੁਹਾਨੂੰ ਮਿਲ ਜਾਏਗਾ ਦੁਪੱਟਾ, ਲੰਮਾ ਚੌੜਾ ਚਨੌਨ ਸ਼ਿਫੋਨ ਦਾ ਬਹੁਤ ਪਿਆਰਾ ਪ੍ਰਿੰਟ ਦੁਪੱਟਾ, ਹਾਈਲਾਈਟ ਕੀਤਾ ਹੋਇਆ ਸਾਰੇ ਦੁਪੱਟਾ। ਕਲਰ ਆਪਸ਼ਨ ਦੋ ਮਿਲ ਜਾਣਗੇ ਜੀ। ਇਹ ਸੈਕਿੰਡ ਕਲਰ ਆ।
ਇਹ ਹੈਗਾ ਜੀ ਟ੍ਰਿਸਟਾ ਬ੍ਰਾਂਡ ਦਾ ਸੂਟ ਤੇ ਅੱਜ ਤੁਹਾਨੂੰ ਇਹ ਲਾਸਟ ਹੀ ਪੀਸ ਪਿਆ। ਇਹ ਹੈਗਾ ਲੱਕ ਲੱਗਣੇ ਵਾਲਾ, ਕਿਹਦਾ ਲੱਕ ਲੱਗਦਾ। ਇਹ ਹੈਗਾ ਜੀ 3800 ਵਾਲਾ ਸੂਟ। ਅੱਜ ਤੁਹਾਨੂੰ ਸੇਮ ਹੀ ਪ੍ਰਾਈਸ ਦਿੰਦੇ ਆ 3200 ਦੇ ਵਿੱਚ। ਬ੍ਰਾਂਡਡ ਸੂਟ ਆ। ਇੱਦਾਂ ਰਹੇਗਾ ਜੀ ਪ੍ਰਿੰਟ। ਟ੍ਰਿਸਟਾ ਬ੍ਰਾਂਡ ਦਾ ਸੂਟ ਆ। ਬਹੁਤ ਪਿਆਰੀ ਸੈਲਫ ਦੇ ਵਿੱਚ ਇਹਦੀ ਸਲਵਾਰ ਆ, ਹਲਕਾ ਹਲਕਾ ਜਿਹਾ ਪ੍ਰਿੰਟ ਆ। ਤੇ ਇਹ ਹੈਗਾ ਜੀ ਇਹਦਾ ਦੁਪੱਟਾ ਐਦਾਂ। ਇਹ ਵੀ ਲਾਸਟ ਪੀਸ ਆ, ਅੱਜ ਤੁਹਾਨੂੰ ਇਹ 3200 ਦੇ ਵਿੱਚ ਹੀ ਦੇ ਰਹੇ ਹਾਂ। ਤੇ ਬਾਕੀ ਸਾਰੇ ਸੂਟ ਇਹਦੇ ਨਾਲ ਦੇ ਸਟਾਕ ਕਲੀਅਰ ਆ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਆ ਤੁਹਾਡਾ ਮੇਰੇ ਨਾਲ। Thank you so much.